ਇਹ ਤਸਵੀਰਾਂ Ludhiana ਦੇ ਸ਼ਿਮਲਾਪੁਰੀ ਵਿੱਚ ਮੌਜੂਦ ਇੱਕ ਦੁਕਾਨ ਦੀਆਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਐਸਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਪਰਮਜੀਤ ਸਿੰਘ ਕਾਲਾ ਤੇ ਕੁਝ ਸਾਥੀਆਂ ਸਮੇਤ ਇੱਥੇ ਪਹੁੰਚ ਕੇ ਤੋੜਫੋੜ ਕੀਤੇ ਜਾਣ ਦੇ ਇਲਜ਼ਾਮ ਲੱਗੇ ਨੇ। ਇਸ ਤੋੜਫੋੜ ਦੌਰਾਨ ਦੁਕਾਨਦਾਰ ਬਲਬੀਰ ਸਿੰਘ ਦੇ ਕਾਫੀ ਸੱਟਾਂ ਲੱਗੀਆਂ। ਦਰਅਸਲ ਪਰਮਜੀਤ ਕਾਲਾ ਦੀ ਪਤਨੀ ਗੁਰਮੀਤ ਕੌਰ ਨੇ ਫਾਈਨੈਂਸ ਕੰਪਨੀ ਤੋਂ ਲੈਪਟਾਪ ਫਾਈਨੈਂਸ ਕਰਵਾਇਆ ਸੀ, ਜਿਸ ਦੀਆਂ ਕਿਸ਼ਤਾਂ ਬਕਾਇਆ ਹੋਣ ਕਾਰਨ ਕੰਪਨੀ ਨੇ ਉਹਨਾਂ ਵੱਲੋਂ ਦਿੱਤਾ ਚੈੱਕ ਬੈਂਕ ਵਿੱਚ ਲਗਾ ਦਿੱਤਾ। ਚੈੱਕ ਫੇਲ ਹੋਣ ਤੇ ਕੰਪਨੀ ਨੇ ਕੋਰਟ ਵਿੱਚ ਕੇਸ ਦਾਖਲ ਕਰ ਦਿੱਤਾ, ਜਿਸ ਦਾ ਨੋਟਿਸ ਪਰਮਜੀਤ ਕਾਲਾ ਦੇ ਘਰ ਪਹੁੰਚਿਆ ਤਾਂ ਇਹ ਸਾਰਾ ਵਿਵਾਦ ਸ਼ੁਰੂ ਹੋਇਆ।
ਜੱਜ ਸਾਹਿਬ ਦਾ ਨੋਟਿਸ ਗਿਆ, ਇਹਦੀ ਜਨਾਨੀ ਆਈ ਤੇ ਆ ਕੇ ਜਨਾਨੀ ਤੇ ਦੁਕਾਨ ਤੇ ਆ ਕੇ ਮੇਰੇ ਕੋਲ ਵੱਧ ਘੱਟ ਬੋਲਣ ਲੱਗ ਗਈ। ਵੱਧ ਘੱਟ ਬੋਲਣ ਲੱਗੀ। ਮੈਂ ਇਹਨੂੰ ਕਿਹਾ, ਮੈਂ ਕਿਹਾ ਵੀ ਜਨਾਨੀਆਂ ਨਾਲ ਕੀ ਅਸੀਂ ਮੱਥਾ ਲੱਗਣਾ, ਵੀ ਤੁਸੀਂ ਬੰਦੇ ਨੂੰ ਭੇਜ ਦਿਓ, ਬੰਦੇ ਨਾਲ ਗੱਲ ਕਰ ਲਾਂਗੇ। ਵੀ ਮੈਂ ਇਹਨੂੰ ਭੇਜ ਦਿੱਤਾ। ਉਹਦੇ ਅੱਧੇ ਘੰਟੇ ਬਾਅਦ ਇਹਦੇ ਘਰ ਵਾਲੇ ਦਾ ਫੋਨ ਆਇਆ ਮੈਨੂੰ। ਉਹ ਪਹਿਲਾਂ ਨਾਂ ਪੁੱਛਦਿਆਂ ਸਾਰ ਹੀ ਉਹ ਲੱਗ ਗਿਆ ਗਾਲਾਂ ਕੱਢਣ। ਆ ਕੇ ਦੇਖਦਾ ਮੈਂ ਦਿੱਲੀ ਤੋਂ ਚੱਲ ਪਿਆ, ਵੀ ਹੁਣ ਤੂੰ ਆਪਣਾ ਹਿਸਾਬ ਕਿਤਾਬ ਲਾਈ। ਮੈਂ ਕਿਹਾ ਚਲੋ ਠੀਕ ਆ, ਕੋਈ ਗੱਲ ਨਹੀਂ, ਆ ਜਾ। ਤੇ ਮੈਂ ਇਹੀ ਗੱਲ ਮੈਂ ਮੁੰਡੇ ਨੂੰ ਦੱਸੀ ਆਪਣੇ ਨੂੰ, ਮੁੰਡੇ ਨੇ ਜਾ ਕੇ ਥਾਣੇ 'ਚ ਰਿਪੋਰਟ ਲਿਖਾਈ ਇਹ ਰਾਤ ਦਸ, ਸਾਢੇ ਨੌ, ਪੌਣੇ ਦਸ ਵਜੇ ਡਾਬੇ ਉੱਥੇ ਰਿਪੋਰਟ ਲਿਖਾਈ। ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਕੋਈ ਉਹਨਾਂ ਨੂੰ ਫੋਨ ਨਹੀਂ ਕੀਤਾ। ਤੇ ਸਵੇਰੇ ਮੈਂ ਟਾਈਮ ਦੇ ਨਾਲ ਪੌਣੇ ਕੁ ਦਸ ਵਜੇ ਦੁਕਾਨ 'ਤੇ ਗਿਆ। ਪੰਜ ਜਣੇ ਆਏ ਮੇਰੇ ਕੋਲੇ ਅੰਦਰ। ਪੰਜ ਜਣਿਆਂ ਨੇ ਆ ਕੇ ਇਹਨਾਂ ਨੇ ਤਿੰਨ ਜਣਿਆਂ ਨੇ ਮੈਨੂੰ ਫੜ ਲਿਆ। ਜਗ੍ਹਾ ਥੋੜ੍ਹੀ ਹੋਣ ਕਰਕੇ ਦੋ ਜਣੇ ਪਰਲੇ ਪਾਸੇ ਕਰ ਚਲੇ ਗਏ। ਉਹ ਤਿੰਨਾਂ ਜਣਿਆਂ ਤੋਂ ਫੜ ਕੇ ਇਹਨਾਂ ਨੇ ਮੈਨੂੰ ਬਾਹਰ ਖਿੱਚ ਲਿਆ। ਬਾਹਰੋਂ ਜਿਹੜਾ ਇੱਕ ਬੰਦਾ ਅੰਦਰ ਹੋਰ ਚਲਾ ਗਿਆ, ਦੋ ਜਣੇ ਰਹਿ ਗਏ ਬਾਹਰ। ਇਹ ਮੈਨੂੰ ਕੁੱਟਣ ਲੱਗ ਗਏ। ਮੇਰੀ ਦਾੜ੍ਹੀ ਫੜ ਲਈ ਤੇ ਵਾਲ ਫੜ ਲਏ ਇਹਨਾਂ ਨੇ ਤੇ ਪੱਗ ਮੇਰੀ ਲਹਿ ਗਈ, ਪੱਗ ਮੇਰੀ ਨਾਲ ਚੱਕ ਕੇ ਲੈ ਗਏ ਇਹ। ਤੇ ਉਸ ਤੋਂ ਬਾਅਦ ਮੈਂ ਇਹਨਾਂ ਕੋਲੋਂ ਦੋ ਬੰਦਿਆਂ ਕੋਲੋਂ ਛੁੱਟ ਕੇ ਮੈਂ ਪਰਲੇ ਪਾਸੇ ਨੂੰ ਭੱਜ ਗਿਆ। ਕਾਲਾ ਸੀਗਾ, ਕਾਲੇ ਦੇ ਦਾਅ ਲੱਗਿਆ ਸੀ। ਜਦੋਂ ਇਹ ਦਾਅ ਮਾਰਨ ਲੱਗਿਆ, ਮੈਂ ਇਹਦੇ ਲੱਤ ਮਾਰ ਕੇ ਛੁੱਟ ਕੇ ਤੇ ਮੈਂ ਡਿੱਗਦਾ ਡਿੱਗਦਾ ਨਿਕਲ ਗਿਆ।
ਇਸ ਉਪਰੰਤ ਜਦੋਂ ਫਾਈਨੈਂਸ ਕੰਪਨੀ ਦੇ ਕੁਝ ਮੁਲਾਜ਼ਮ ਕਾਲਾ ਦੇ ਘਰ ਬਕਾਇਆ ਰਕਮ ਲੈਣ ਪਹੁੰਚੇ ਤਾਂ ਉਹਨਾਂ ਤੇ ਗੋਲੀਆਂ ਚਲਾਈਆਂ ਗਈਆਂ, ਜਿਸ ਵਿੱਚ ਸੰਨੀ ਨਾਂ ਦਾ ਇੱਕ ਸ਼ਖਸ ਜ਼ਖਮੀ ਹੋ ਗਿਆ। ਸੰਨੀ ਦਾ ਡੀਐਮਸੀ ਹਸਪਤਾਲ 'ਚ ਇਲਾਜ ਕੀਤਾ ਜਾ ਰਿਹਾ ਹੈ।
ਕੋਈ ਫਾਈਨਾਂਸਰ ਜਿਹੜੇ ਦੂਜੇ ਸੀਗੇ, ਉਹ ਰੈਗੂਲਰ ਹੀ ਆਮ ਰੂਟੀਨ ਵਾਈ ਕਿਸ਼ਤਾਂ ਲੈਣ ਇਹਨਾਂ ਦੇ ਘਰ ਚਲੇ ਗਏ। ਉਹਨਾਂ ਨੇ ਜਾ ਕੇ ਦਰਵਾਜ਼ਾ ਖੜਕਾਇਆ। ਉਹਨਾਂ ਨੇ ਦਰਵਾਜ਼ਾ ਖੜਕਾਇਆ, ਇਹਨਾਂ ਨੇ ਉੱਪਰੋਂ ਉਹਨਾਂ ਨੂੰ ਬੋਲਣਾ ਸ਼ੁਰੂ ਕਰਤਾ। ਇਹ ਕਹਿੰਦੇ ਵੀ ਫਾਲਤੂ ਬੋਲੋ ਨਾ, ਤੁਸੀਂ ਥੱਲੇ ਆ ਕੇ ਗੱਲ ਕਰੋ। ਉਹ ਕਹਿੰਦੇ ਗੱਲ ਕਰਨ ਲੱਗੇ, ਮਤਲਬ ਥੱਲੇ ਆਉਣ ਦੀ ਬਜਾਏ ਉਹਨਾਂ ਨੇ ਉੱਪਰੋਂ ਗੋਲੀ ਗੋਲੀ ਚਲਾਤੀ। ਉਹ ਵਿਚਾਰੇ ਭੱਜ ਗਏ। ਉਹਨਾਂ ਦੀ ਲੱਗੀ ਵੀ ਆ ਗੋਲੀ।
ਹਾਲਾਂਕਿ ਪਰਮਜੀਤ ਕਾਲਾ ਦੀ ਪਤਨੀ ਗੁਰਮੀਤ ਕੌਰ ਦਾ ਕਹਿਣਾ ਹੈ ਕਿ ਪਹਿਲਾਂ ਗੋਲੀਆਂ ਫਾਈਨੈਂਸ ਕੰਪਨੀ ਦੇ ਮੁਲਾਜ਼ਮਾਂ ਨੇ ਚਲਾਈਆਂ, ਜਿਸ ਦੇ ਜਵਾਬ ਵਿੱਚ ਉਹਨਾਂ ਦੋ ਫਾਇਰ ਕੀਤੇ। ਉਹਨਾਂ ਨੇ ਫਾਈਨੈਂਸ ਕੰਪਨੀ ਤੇ ਵੀ ਇਲਜ਼ਾਮ ਲਗਾਏ ਨੇ ਕਿ ਕੰਪਨੀ ਨੇ ਘੱਟ ਪੈਸਿਆਂ ਦੇ ਬਦਲੇ ਵੱਧ ਪੈਸਿਆਂ ਦਾ ਚੈੱਕ ਬੈਂਕ ਵਿੱਚ ਲਗਾਇਆ।
ਅਪ ਮਨੀ ਵਾਲਿਆਂ ਤੋਂ ਚੈੱਕ ਲੈ ਕੇ ਨੱਬੇ ਹਜ਼ਾਰ ਦਾ ਇਹਨੇ ਮੇਰਾ ਚੈੱਕ ਲਗਾਇਆ ਤੇ ਮੈਂ ਇਹਨੂੰ ਇਹੀ ਕਿਹਾ ਵੀ ਤੂੰ ਮੇਰਾ ਚੈੱਕ ਕਿਸ ਬੇਸ ਤੇ ਲਗਾਇਆ? ਠੀਕ ਹੈ, ਤੇਰਾ ਤੀਹ ਹਜ਼ਾਰ ਰੁਪਈਆ ਦੇਣਾ ਤੈਨੂੰ ਦਵਾਂਗੇ, ਲੇਕਿਨ ਇਹ ਚੈੱਕ ਤੂੰ ਕਿਉਂ ਲਗਾਇਆ? ਕਹਿੰਦਾ ਮੈਂ ਲਗਾਇਆ, ਮੈਂ ਅਪ ਮਨੀ ਵਾਲਿਆਂ ਤੋਂ ਤੁਹਾਡਾ ਚੈੱਕ ਵੀ ਲਿਆ। ਸਵੇਰੇ ਇਹਨੇ ਆ ਕੇ ਸਾਢੇ ਗਿਆਰਾਂ ਤੋਂ ਬਾਰਾਂ ਦੇ ਵਿੱਚ ਵਿੱਚ ਸਾਡੇ ਘਰ ਹਮਲਾ ਕੀਤਾ। ਸੱਠ ਸੱਤਰ ਜਣੇ ਨੇ, ਇਹਦੇ ਬੇਟੇ ਵੀ ਸੀ ਦੋਨੋਂ ਨਾਲ, ਔਰ ਨਾਲੇ ਕਾਫੀ ਸਾਰੇ ਮੁੰਡੇ ਲੈ ਕੇ ਸੀ ਜਿਨ੍ਹਾਂ ਨੇ ਮੂੰਹ ਦੇ ਉੱਤੇ ਆਪਣਾ ਕੱਪੜਾ ਵੀ ਕਈਆਂ ਨੇ ਬੰਨਿਆ ਸੀ, ਕਈਆਂ ਦੇ ਨਹੀਂ ਸੀ ਬੰਨਿਆ ਹੋਇਆ। ਤਿੰਨ ਫਾਇਰ ਉਹਨਾਂ ਨੇ ਕੀਤੇ ਆ ਔਰ ਉਹਨਾਂ ਜਿਹੜੀ ਗੱਡੀਆਂ ਲੈ ਕੇ ਆਏ ਨੇ, ਉਹਨਾਂ ਦੇ ਉੱਤੇ ਮਿੱਟੀ ਲਗਾ ਕੇ ਲਿਆਏ ਸੀ ਕਿ ਤਾਂ ਕਿ ਇਹਨਾਂ ਨੂੰ ਨੰਬਰ ਨਾ ਪਤਾ ਚੱਲਣ।
ਨੇਮ ਨੇਮ ਪਲੇਟ 'ਤੇ ਮਿੱਟੀ ਲੱਗੀ ਸੀ।
ਪੁਲਿਸ ਮੁਤਾਬਕ ਮੁਲਜ਼ਮ ਕਰਮਜੀਤ ਕਾਲਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਪੂਰੇ ਮਾਮਲੇ ਵਿੱਚ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਫਾਈਨਾਂਸ ਕੰਪਨੀ ਵਾਲਿਆਂ ਨੇ ਅਪ ਫਾਈਨਾਂਸ ਕੰਪਨੀ ਜਿਹੜੀ ਹੈ, ਉਹਨਾਂ ਨੇ ਕੁਛ ਆਦਮੀ ਬੁਲਾਏ ਇਕੱਠੇ ਹੋ ਕੇ ਤੇ ਜਿਹੜੇ ਕਾਲੇ ਦੇ ਘਰ ਗਏ ਔਰ ਇੱਟਾਂ ਮਾਰਨੀਆਂ ਸ਼ੁਰੂ ਕੀਤੀਆਂ ਤੇ ਉਸਨੇ ਜਿਹੜੀ ਉਹਦੀ ਲਾਇਸੈਂਸੀ ਰਾਈਫਲ ਸੀਗੀ ਕਾਲੇ ਨੇ, ਉਹਦੇ ਨਾਲ ਦੋ ਫਾਇਰ ਕੀਤੇ, ਜਿਸ ਦੇ ਵਿੱਚ ਸਨੀ ਨਾਮ ਦਾ ਲੜਕਾ ਹੈ, ਉਹ ਜ਼ਖਮੀ ਹੋ ਗਿਆ, ਜਿਹਦੀ ਸੱਜੀ ਬਾਂਹ ਦੇ ਵਿੱਚ ਜਿਹੜੇ ਕੁਛ ਛਰੇ ਲੱਗੇ, ਉਹ ਅਰੈਸਟ ਕਰ ਲਏ।
ਦੋਵੇਂ ਧਿਰਾਂ ਇੱਕ ਦੂਜੇ ਤੇ ਇਲਜ਼ਾਮ ਲਾ ਰਹੀਆਂ ਨੇ। ਅਜਿਹੇ ਵਿੱਚ ਮਾਮਲੇ ਦੀ ਅਸਲ ਸੱਚਾਈ ਕੀ ਹੈ, ਇਹ ਤਾਂ ਜਾਂਚ ਦਾ ਵਿਸ਼ਾ ਹੈ।